ਸਨਮਾਨਯੋਗ ਮਾਤਾ ਗੁਜਰੀ ਜੀ ਜਦੋਂ ਅਨੰਦਪੁਰ ਸਾਹਿਬ ਛੱਡਿਆ ਹੈ, ਛੋਟੇ ਲਾਲ ਨਾਲ ਨੇ। ਕੱਲ ਮੈਂ ਬੇਨਤੀ ਕੀਤੀ ਸੀ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਮਾਤਾ ਜੀਤੋ ਜੀ ਦੇ ਚਲਾਣੇ ਤੋਂ ਬਾਅਦ ਸਿਰ ਮਾਂ ਗੁਜਰੀ ਕੋਲ ਹੀ ਰਹਿੰਦੇ ਸਨ। ਦੋ ਕੁ ਸਾਲ ਦੀ ਮੈਂ ਅਰਜ਼ ਕੀਤੀ, ਪੌਣੇ ਦੋ ਸਾਲ, ਦੋ ਸਾਲ ਦੀ ਉਮਰ। ਰਾਤ ਬਹੁਤ ਉੱਠ ਉੱਠ ਕੇ ਮਾਂ ਨੂੰ ਚੇਤੇ ਕਰਦੇ ਸਨ ਕਿ ਮਾਂ ਮੇਰੀ ਕਿੱਥੇ, ਮਾਤਾ ਜੀ ਨੂੰ ਮਿਲਣਾ ਹੈ, ਮਾਂ ਨੂੰ ਮਿਲਣਾ। ਰਾਤ ਨੂੰ ਉੱਠ ਕੇ ਜਦੋਂ ਬੁਸਕਣਾ, ਸਿਸਕੀ ਲੈਣੀ, ਉਦੋਂ ਮਾਤ ਗੁਜਰੀ ਨੇ ਕਹਿਣਾ, ਪੁੱਤਰ ਤੇਰੀ ਮਾਤਾ ਸੱਚਖੰਡ ਚਲੀ ਗਈ ਹੈ। ਸੱਚਖੰਡ ਕੀ ਹੈ? ਦੋ ਸਾਲ ਦਾ ਬੱਚਾ ਹੈ ਜੀ, ਸੱਚਖੰਡ ਕੀ ਹੈ ਕਿਵੇਂ ਸਮਝਾਉਂਦੇ? ਜੇ ਦਿਨ ਹੋਣਾ ਤੇ ਭਾਈ ਚੌਪਾ ਸਿੰਘ ਜੀ ਨੇ ਆ ਜਾਣਾ ਤੇ ਕਹਿੰਦੇ ਇੱਕੋ ਦਮ ਘੋੜਾ ਬਣ ਕੇ ਅੱਗੇ ਨੱਚਣ ਲੱਗ ਪੈਣਾ ਬਾਬਾ ਫਤਿਹ ਸਿੰਘ ਜੀ ਦੇ, ਤੇ ਨਾਲ ਮਾਤਾ ਜੀ ਨੇ ਕਹਿਣਾ, ਪੁੱਤਰ ਦੇਖ ਤੇਰਾ ਘੋੜਾ ਆਇਆ। ਖਾਂ ਹੱਸ ਪੈਣਾ, ਜੇ ਹੱਸ ਪੈਣਾ ਘੋੜੇ ਨੂੰ ਦੇਖ ਕੇ, ਭਾਈ ਚੌਪਾ ਸਿੰਘ ਨੂੰ ਵੇਖ ਕੇ ਹੱਸਣਾ, ਥੋੜਾ ਜਿਹਾ ਹੱਸਣਾ, ਇੱਕੋ ਦਮ ਫਿਰ ਹੋਕਾ ਲੈ ਕੇ ਕਹਿਣਾ, ਮਾਂ ਦਾਦੀ ਮੇਰੀ ਮਾਂ ਕਿੱਥੇ ਹੈ? ਸਨਮਾਨਯੋਗ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਮਾਂ ਨੂੰ ਜਦੋਂ ਯਾਦ ਕਰਦੇ ਆ, ਮਾਤਾ ਜੀ ਆਪਣੇ ਸੀਨੇ ਨਾਲ ਲੈ ਲੈਂਦੇ ਆ। ਸਮਾਂ ਲੰਘਦਾ ਗਿਆ, ਅਨੰਦਪੁਰ ਸਾਹਿਬ ਜਦੋਂ ਛੱਡਿਆ ਗਿਆ, ਉਸ ਵਕਤ ਮਾਤਾ ਜੀ ਦੋਨੋਂ ਸਾਹਿਬਜ਼ਾਦੇ, ਇੱਕ ਮਾਤਾ ਜੀ ਕੋਲ ਖੱਚਰ ਹੈ, ਉਹਦੇ ਤੇ ਖੁਰਜੀ ਹੈ, ਦੋਨਾਂ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਕੇ ਤੁਰੇ। ਸਰਸਾ ਨਦੀ ਦੇ ਉੱਤੇ ਆਪ ਸਭ ਨੂੰ ਪਤਾ ਹੈ ਯੁੱਧ ਹੋਇਆ। ਪਿਛਲੇ ਦਿਨੀ ਵਿਚਾਰ ਆਪ ਨਾਲ ਕੀਤੀ ਸੀ, ਭਾਈ ਉਦੈ ਸਿੰਘ ਸ਼ਹੀਦ ਹੋ ਗਏ, ਭਾਈ ਜੀਵਨ ਸਿੰਘ ਜੀ ਸ਼ਹੀਦ ਹੋ ਗਏ। ਭਾਈ ਉਦੈ ਸਿੰਘ ਨਾਲ ਪੰਜਾਹ ਸਿੱਖ ਸਨ, ਭਾਈ ਬਚਿੱਤਰ ਸਿੰਘ ਨਾਲ ਸੌ ਸਿੰਘ ਸੀ ਜੀ। ਸਤਿਗੁਰਾਂ ਨੇ ਸਰਸਾ ਪਾਰ ਕੀਤੀ। ਮੇਰੇ ਸਤਿਗੁਰੂ ਦੇ ਸਨਮਾਨਯੋਗ ਮਾਤਾ ਜੀ ਜੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨੂੰ ਪਾਰ ਕਰਦੇ ਪ੍ਰਵਾਹ ਇਹੋ ਜਿਹਾ ਬਣਿਆ, ਆਪ ਸਭ ਨੂੰ ਪਤਾ ਹੈ ਕਿ ਪਰਿਵਾਰ ਤੋਂ ਵਿਛੜ ਗਏ। ਇਹ ਸੰਧਿਆ ਤੱਕ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਪਹੁੰਚ ਗਏ। ਥੋੜਾ ਜਿਹਾ ਆਪਾਂ ਅੱਜ ਸਿੰਘ ਕਾਈਨੌਰ ਤੋਂ ਵੀ ਆਏ ਨੇ ਜੀ, ਉੱਥੇ ਵੀ ਮੈਨੂੰ ਕਹਿ ਰਹੇ ਸਨ ਵੀ ਮੈਨੂੰ ਪਤਾ ਹੈ ਕਿ ਰਸਤਾ ਜਿਹੜਾ ਅਸੀਂ ਮੋਟਾ-ਮੋਟਾ ਰਾਹ ਦੱਸ ਰਹੇ ਹਾਂ, ਜਿਨ੍ਹਾਂ ਰਾਹਾਂ ਤੋਂ ਲੰਘੇ ਪਿਆਰਿਓ ਕਿਹੜੇ ਸ਼ਬਦ ਵਰਤੀਏ ਅਸੀਂ। ਸੱਚੀ ਮੈਂ ਤੁਹਾਨੂੰ ਕਹਿਣਾ ਲਫ਼ਜ਼ ਕੋਈ ਨਹੀਂ ਲੱਭਦਾ ਪਿਆ। ਉਂਝ ਬੜੇ ਸਾਡੇ ਕੋਲ ਲਫ਼ਜ਼ ਨੇ, ਕਥਾ ਕਰਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਸ਼ਹਾਦਤ ਦੀ ਸਫ਼ਰ ਦੀ ਗੱਲ ਕਰਨਾ, ਮੇਰਾ ਖਿਆਲ ਸਾਨੂੰ ਕੋਈ ਲਫ਼ਜ਼ ਨਹੀਂ ਮਿਲਦਾ ਪਿਆ, ਕਿਹੜਾ ਲਫ਼ਜ਼ ਉੱਤੇ ਢੁਕੇਗਾ। ਉੱਥੇ ਫਿਰ ਕੁੰਮਾ ਮਾਸ਼ਕੀ ਜਿਹਦਾ ਨਾਮ ਕਰਮੂ ਸੀ ਜੀ, ਕਰਮਚੰਦ, ਇਹ ਕਨਵਰਟਡ ਸੀ ਜੀ, ਇਹਦੀ ਝੌਂਪੜੀ 'ਚ ਗਏ ਆ। ਸੀਤ ਪੈ ਰਹੀ ਏ, ਬਾਰਿਸ਼ ਹੋ ਰਹੀ ਏ, ਕੱਪੜੇ ਲਾਲਾਂ ਦੇ ਭਿੱਜੇ ਹੋਏ ਨੇ। ਤੇ ਯਾਦ ਰੱਖਿਓ ਜਿਸ ਦਿਨ ਦਾ ਜਨਮ ਹੋਇਆ, ਅੱਜ ਪਹਿਲਾ ਦਿਨ ਹੈ ਆ ਦਿਨ ਵੇਖਣ ਵਾਲਾ।
ਸੋਹਣੀਆਂ ਗਲੀਚਿਆਂ ਤੇ ਬਹਿਣ ਵਾਲੇ, ਮਖਮਲੀ ਸੇਜਾਂ ਤੇ ਬਹਿਣ ਵਾਲੇ ਸਿੰਘ ਤਾਂ ਕਦੀ ਬਾਬਾ ਫਤਿਹ ਸਿੰਘ ਨੂੰ ਥੱਲੇ ਖਲੋ ਨਹੀਂ ਸਨ ਦਿੰਦੇ। ਕਦੀ ਕਿਸੇ ਨੇ ਮੋਢੇ ਚੁੱਕਣਾ, ਕਦੀ ਕਿਸੇ ਨੇ ਮੋਢੇ ਚੁੱਕਣਾ। ਅੱਜ ਕੱਪੜੇ ਭਿੱਜੇ ਹੋਏ ਆ, ਠਰੂ ਠਰੂ ਕਰਦੇ ਤਨ ਨੇ, ਬੁੱਢੜਾ ਸਰੀਰ, ਅੱਸੀ ਸਾਲ ਤੋਂ ਵੱਧ ਉਮਰ ਹੈ ਤੇ ਸਿਆਲ ਦੋ ਚੀਜ਼ਾਂ ਦੋ ਜਣਿਆਂ ਨੂੰ, ਦੋ ਉਮਰਾਂ ਨੂੰ ਸਰਦੀ ਬੜਾ ਛੇਤੀ ਪਕੜਦੀ ਏ, ਇੱਕ ਬੱਚੇ ਨੂੰ ਤੇ ਇੱਕ ਬਜ਼ੁਰਗ ਨੂੰ। ਇੱਕ ਪਾਸੇ ਸੱਤ ਸਾਲ ਨੌ ਸਾਲ ਦੇ ਲਾਲ ਨੇ, ਦੂਸਰੇ ਪਾਸੇ ਬਿਰਧ ਮਾਤਾ ਨਾਲ ਹੈ, ਕੁੰਮੇ ਮਾਸ਼ਕੀ ਦਾ ਬੂਹਾ ਬੰਦ ਹੈ, ਦੀਵਾ ਬਲਦਾ ਪਿਆ, ਖੱਚਰ ਅੱਗੇ ਜਾ ਖੜੀ ਕੀਤੀ, ਆਵਾਜ਼ ਦਿੱਤੀ ਉਹਨੇ, ਭਾਈ ਬੂਹਾ ਖੋਲ। ਕਹਿੰਦਾ ਜੀ ਤੁਸੀਂ ਕੌਣ? ਹੈ ਤਾਂ ਮਲਾਹ ਸੀ ਨਾ, ਮਲਾਹ ਵੀ ਸੀ, ਮਾਸ਼ਕੀ ਮਸ਼ਕ ਮਸ਼ਕ ਪਾਣੀ ਭਰਦੇ ਹੁੰਦੇ ਸਨ। ਕਹਿੰਦੇ ਤੁਸੀਂ ਕੌਣ? ਅੰਦਰੋਂ ਆਵਾਜ਼ ਆਈ ਬੜੀ ਪਿਆਰ ਭਰੀ। ਕਹਿੰਦੇ ਨੇ ਮੈਂ ਨਾ ਗੁਰੂ ਗੋਬਿੰਦ ਸਿੰਘ ਦੀ ਮਾਂ ਹਾਂ। ਵਾਹ ਵਾਹ, ਮੇਰੇ ਨਾਲ ਮੇਰੇ ਪੋਤੇ ਨੇ। ਉਹਨੇ ਇੱਕੋ ਦਮ ਉੱਠ ਕੇ ਦਰਵਾਜ਼ਾ ਖੋਲ੍ਹਿਆ, ਬੂਹੇ ਅੱਗੇ ਮਾਤਾ ਜੀ ਤੇ ਦੋਨੋਂ ਲਾਲ ਖਲੋਤੇ ਸਨ। ਉਹਦਾ ਮਨ ਭਰ ਆਇਆ। ਆਖਰ ਕਿੰਨੀ ਕੁ ਦੂਰ ਹੈ ਜੀ ਅਨੰਦਪੁਰ ਸਾਹਿਬ? ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਹਾਂ, ਮੇਰੇ ਨਾਲ ਮੇਰੇ ਪੋਤੇ ਨੇ। ਬੂਹਾ ਖੋਲ੍ਹਿਆ, ਠਰ ਰਹੇ ਸਨ। ਉਹਨੇ ਇੱਕੋ ਦਮ ਕਿਹਾ ਮਾਂ ਜੀ ਅੰਦਰ ਆਓ। ਉਹਦੇ ਕੋਲ ਕੱਪੜੇ ਕੋਈ ਨਹੀਂ ਸਨ ਗਰਮ, ਗਰੀਬ ਸੀ ਨਾ, ਪਰ ਨਹੀਂ ਉਹ ਬਹੁਤ ਅਮੀਰ ਸੀ। ਜਿਹੜੀ ਉਹ ਸੇਵਾ ਕਰ ਗਿਆ ਉਹਦੇ ਸਾਹਮਣੇ ਕਿਸੇ ਨਹੀਂ ਅਟਕ ਸਕਣਾ। ਉਹ ਅੰਦਰ ਲੈ ਗਿਆ। ਕਹਿੰਦੇ ਨੇ ਮਾਤਾ ਜੀ, ਕਹਿੰਦੇ ਨੇ ਅਸੀਂ ਰਾਤ ਰਹਿਣਾ ਹੈ। ਵਾਹ ਕਰਤਾਰ ਤੇਰੀ ਨੇਤ, ਕੋਈ ਨਹੀਂ ਮੁਕਾਬਲਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ। ਕਹਿੰਦੇ ਅਸੀਂ ਰਾਤ ਰਹਿਣਾ ਹੈ। ਪਿਆਰਿਓ, ਜਿਹੜੀ ਮਾਂ ਦਾ ਪਤੀ ਇੰਨੀਆਂ ਔਰਤਾਂ ਦੇ, ਭਾਰਤ ਦੀਆਂ ਔਰਤਾਂ ਦੇ ਸੁਹਾਗ ਬਚਾ ਗਿਆ, ਇੰਨੇ ਲੋਕਾਂ ਦੇ ਘਰ ਵਸਾ ਗਿਆ, ਅੱਜ ਉਹ ਮਾਂ ਕੁੱਲੀ ਅੱਗੇ ਖਲੋ ਕੇ ਕਹਿ ਰਹੀ ਹੈ ਮੈਂ ਰਾਤ ਰਹਿਣਾ ਹੈ। ਉਹ ਅੰਦਰ ਲੈ ਗਿਆ, ਦੀਵਾ ਬਲ ਰਿਹਾ ਹੈ। ਫਿਰ ਕਹਿੰਦਾ ਮਾਤਾ ਜੀ ਕੁਛ ਛਕਣਾ ਹੈ? ਕਹਿੰਦੇ ਹਾਂ ਭੁੱਖ ਲੱਗੀ ਹੈ। ਯਾਦ ਰੱਖਿਓ ਛੇ ਪੋਹ ਦੀ ਸਾਰੀ ਰਾਤ ਇਹ ਬੱਚੇ ਨੇ, ਸੱਤ ਪੋਹ ਦਾ ਸਾਰਾ ਦਿਨ ਨਿਕਲ ਗਿਆ। ਕਹਿੰਦਾ ਹਾਂ ਭੁੱਖ ਲੱਗੀ। ਕਹਿੰਦਾ ਮੈਂ ਕੰਮ ਕਰਨਾ, ਤੁਸੀਂ ਇੱਥੇ ਬੈਠੋ। ਉਹ ਦੌੜ ਕੇ ਲక్ష్ਮੀ ਬ੍ਰਾਹਮਣੀ ਕੋਲ ਗਿਆ। ਕਹਿੰਦਾ ਮੇਰੇ ਘਰ ਸਤਿਗੁਰੂ ਦੇ ਲਾਲ ਆਏ ਨੇ, ਮਾਤਾ ਆਈ ਹੈ, ਕੋਈ ਛਕਣ ਭੋਜਨ ਬਣਾ ਦੇ। ਉਹਨੇ ਜੋ ਕੋਈ ਸੁੱਕਾ ਮਿੱਸਾ ਸੀ ਤਿਆਰ ਕਰ ਦਿੱਤਾ ਜੀ, ਤੇ ਨਾਲ ਕਹਿੰਦਾ ਤੇਰੇ ਘਰ ਕੱਪੜੇ ਹੈਗੇ ਆ ਗਰਮ, ਮੇਰੇ ਘਰ ਕੱਪੜੇ ਕੋਈ। ਦੋਨਾ ਸਿੰਘ ਡੋਰੀਆ ਕਹਿੰਦਾ ਕੱਪੜੇ ਉਹਦੇ ਘਰੋਂ ਲੈ ਕੇ ਆਇਆ ਕਿ ਮੇਰੇ ਘਰ ਬਸਤਰ ਕੋਈ ਨਹੀਂ। ਉਹ ਬਸਤਰ ਲੈ ਕੇ ਆਇਆ, ਗਰਮ ਕੱਪੜੇ ਦਿੱਤੀ ਉਸੇ, ਪ੍ਰਸ਼ਾਦਾ ਛਕਾਇਆ, ਦੋਨਾਂ ਲਾਲਾਂ ਨੂੰ ਤੇ ਮਾਤਾ ਜੀ ਨੂੰ ਝੌਂਪੜੀ 'ਚ ਪਾ ਦਿੱਤਾ, ਆਪਣੀ ਕੁੱਲੀ ਕਹਿ ਲਓ।
ਛੰਨ ਕੇ ਨੇ ਆਪਾਂ ਆਪ ਬਾਹਰ ਲੇਟ ਗਿਆ ਜੀ। ਸਾਰੀ ਰਾਤ ਨੀਂਦ ਕਿੱਥੇ ਪਵੇ, ਕਦੀ ਬੈਰਾਗ ਚ ਆਵੇ, ਕਦੀ ਚਾਅ ਚ ਆਵੇ। ਬੈਰਾਗ ਚ ਇਸ ਕਰਕੇ ਆਵੇ, ਸਤਿਗੁਰੂ ਇਹ ਕੀ ਭਾਣੇ ਵਰਤ ਗਏ, ਤੇ ਚਾਅ ਇਸ ਕਰਕੇ ਆਵੇ, ਮੇਰੇ ਗਰੀਬ ਦੇ ਕੋਲ ਕੁਛ ਨਹੀਂ, ਤੂੰ ਮੈਨੂੰ ਸੇਵਾ ਕਰਨ ਦਾ ਮੌਕਾ ਦੇ ਦਿੱਤਾ ਹੈ। ਉਹਨੇ ਸਾਰੀ ਰਾਤ ਅਸਲ ਵੱਟੇ ਲਏ, ਸਵੇਰੇ ਦਿਨ ਚੜਿਆ ਜੀ, ਉਹ ਫਿਰ ਬ੍ਰਾਹਮਣੀ ਲక్ష్ਮੀ ਆਪ ਆਈ, ਪ੍ਰਸ਼ਾਦਾ ਪਾਣੀ ਜੋ ਸੀ ਤਿਆਰ ਕਰਕੇ ਮਾਤਾ ਜੀ ਨੂੰ ਮੱਥਾ ਟੇਕਿਆ, ਮਾਤਾ ਜੀ ਨੇ ਅਸੀਸ ਦਿੱਤੀ। ਇੱਥੇ ਫਿਰ ਕਿਹਾ ਜਾਂਦਾ ਗੰਗੂ ਮਿਲਦਾ ਹੈ, ਇੱਥੇ ਮਿਲਦਾ ਹੈ, ਉਹਨੂੰ ਪਤਾ ਲੱਗ ਜਾਂਦਾ ਪਰਿਵਾਰ ਦਾ। ਹੁਣ ਚਲੋ ਵਾਹਿਗੁਰੂ ਵੱਖਰਾ ਵੀ ਬਾਕੀ ਦੋ ਮਸੰਦਾਂ ਦਾ ਸਾਰਾ ਜ਼ਿਕਰ ਕਰਦੇ ਨੇ, ਪਰ ਜੋ ਸਾਡੀ ਪਰੰਪਰਾ ਹੈ, ਜੋ ਸਾਡੇ ਸਰੋਤ ਨੇ, ਮੈਂ ਉਹ ਉਹਨਾਂ ਨੂੰ ਖੰਡਨ ਕਰਕੇ ਨਹੀਂ ਤੁਰਾਂਗਾ। ਜਦੋਂ ਮਾਤਾ ਜੀ ਤੁਰਨ ਲੱਗਦੇ ਨੇ, ਉਹ ਮਾਸ਼ਕੀ ਮੱਥਾ ਟੇਕਦਾ ਹੈ, ਮਾਤਾ ਜੀ ਪੰਜ ਸੋਨੇ ਦੀਆਂ ਮੋਹਰਾਂ ਕੱਢ ਕੇ ਦਿੰਦੇ ਆ। ਕਹਿੰਦੇ ਲੈ ਤੂੰ ਸੇਵਾ ਕੀਤੀ। ਕਹਿੰਦੇ ਨਹੀਂ ਰਹਿਣ ਦਿਓ। ਕਹਿੰਦੇ ਨਹੀਂ ਤੇਰੀ ਮਜ਼ਦੂਰੀ ਨਹੀਂ, ਇਹ ਗੁਰੂ ਘਰ ਦੀ ਅਸੀਸ ਏ, ਕਿਉਂਕਿ ਅੱਜ ਤੱਕ ਭਾਵੇਂ ਮੇਰੇ ਕੋਲ ਅੱਜ ਮਹਿਲ ਨਹੀਂ, ਸਭ ਕੁਝ ਜਾ ਚੁੱਕਾ ਹੈ, ਪਰ ਮੇਰੇ ਹੱਥ ਕਦੀ ਕਿਸੇ ਨੂੰ ਖਾਲੀ ਨਹੀਂ ਸਨ ਤੋਰਦੇ। ਪੰਜ ਮੋਹਰਾਂ ਦਿੱਤੀਆਂ, ਸਾਹਿਬਜ਼ਾਦੇ ਦੇਖ ਰਹੇ ਆ, ਤੇ ਉਹ ਜਿਹੜੀ ਬ੍ਰਾਹਮਣੀ ਸੀ ਲక్ష్ਮੀ, ਉਹਨੂੰ ਇੱਕ ਤੇ ਮਾਤਾ ਜੀ ਨੇ ਆਰਸੀ ਵਾਲੀ ਅੰਗੂਠੀ ਦਿੱਤੀ। ਸ਼ੀਸ਼ਾ ਸੀ ਜੀ ਅੰਗੂਠੀ 'ਚ ਪਹਿਲਾਂ ਹੁੰਦਾ ਸੀ, ਅੱਜ ਕੱਲ੍ਹ ਵੀ ਬੀਬੀਆਂ ਕੋਲ ਹੁੰਦਾ। ਤੇ ਮਾਤਾ ਜੀ ਨੇ ਪੰਜ ਚੂੜੀਆਂ ਸੋਨੇ ਦੀਆਂ ਦਿੱਤੀਆਂ। ਸੋਨੇ ਦੀਆਂ ਚੂੜੀਆਂ ਦੇ ਕੇ ਅਸੀਸਾਂ ਦਿੱਤੀਆਂ। ਇੱਥੋਂ ਗੰਗੂ ਕਹਿੰਦਾ ਜੀ ਮੈਂ ਤੁਹਾਨੂੰ ਮਿਲਾ ਦੇਣਾ, ਉਹ ਰੋਪੜ ਹੀ ਹੋਣੇ ਨੇ, ਕਿਉਂਕਿ ਉਦੋਂ ਇਹੀ ਰਸਤਾ ਸੀ ਸਾਰਾ, ਉਹ ਰੋਪੜ ਹੀ ਹੋਣੇ ਨੇ। ਪਰ ਜਦੋਂ ਉਹਨੇ ਚੂੜੀਆਂ ਦੇਖੀਆਂ ਦਿੰਦਿਆਂ, ਉਹਨੇ ਪੈਸੇ ਦੇਖੇ, ਪਿਆਰਿਓ ਚੇਤੇ ਰੱਖਿਓ, ਬੰਦੇ ਦੇ ਡਿੱਗਦਿਆਂ ਕੋਈ ਪਤਾ ਨਹੀਂ ਕਿਸ ਘੜੀ ਬੰਦੇ ਨੇ ਲੋਭ ਦੇ ਖੂਹ ਵਿੱਚ ਡਿੱਗ ਪੈਣਾ ਹੈ। ਸਤਿਗੁਰੂ ਦੀ ਬਾਣੀ ਪੜ੍ਹਦਿਆਂ ਮੈਂ ਕਹਿੰਦਾ ਨਾ, ਕਦੀ ਵੀ ਕਿਸੇ ਬੰਦੇ ਅੰਦਰ ਕੋਈ ਘਾਟ ਆ ਜਾਏ, ਉਹਦਾ ਮਜ਼ਾਕ ਮਤ ਉਡਾਓ, ਕਿਉਂਕਿ ਕੱਲ ਨੂੰ ਪਤਾ ਨਹੀਂ ਆਪਣੇ ਨਾਲ ਕੀ ਬਣਨ ਵਾਲਾ ਹੈ। ਸਤਿਗੁਰਾਂ ਨੇ ਬਾਣੀ 'ਚ ਇੱਕ ਬਚਨ ਕਿਹਾ, ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮੈਰੇਰ, ਵੇਖੇ ਚਿੱਟੜ ਥੀਮ ਦੇ ਜਾਮ ਕਿਸੰਦੋ ਪੈਰ। ਕਹਿੰਦੇ ਨੇ ਉਹ ਤੁਰਨ ਵਾਲਿਆ ਪਗਡੰਡੀ ਤੇ ਧਿਆਨ ਨਾਲ ਤੁਰੀ, ਪਤਾ ਨਹੀਂ ਕਿੱਥੇ ਪੈਰ ਤਿਲਕ ਗਿਆ ਤੇ ਸਾਰੇ ਕੱਪੜੇ ਚਿੱਕੜ ਨਾਲ ਭਰੇ ਜਾਣੇ। ਕਿਸੇ ਚਿੱਕੜ ਨਾਲ ਭਰੇ ਹੋਏ ਨੂੰ ਵੇਖ ਕੋਈ ਟਿਚਰਾ ਨਾ ਕਰ, ਇਹ ਕੱਲ ਤੂੰ ਵੀ ਤਿਲਕ ਸਕਣਾ ਹੈ। ਮੈਂ ਅਰਜ਼ ਕਰਾਂਗਾ, ਬੰਦਾ ਡਿੱਗ ਪਿਆ ਜੀ, ਉਹ ਘੁਮਾ ਫਿਰਾ ਕੇ ਜਿਹੜੇ ਸਿੰਘ ਆਏ ਆ ਜੀ, ਇਹਨਾਂ ਇਹਨਾਂ ਥਾਵਾਂ ਤੇ ਲਈ ਫਿਰਿਆ। ਮੁੱਕ ਦੀ ਗੱਲ ਕੀ, ਅਖੀਰ ਤੇ ਉਹ ਆਪਣੇ ਘਰ ਲੈ ਗਿਆ, ਪਰ ਅੰਦਰ ਲਾਲਚ ਸੀ। ਤੇ ਮੈਂ ਇੱਕ ਬੇਨਤੀ ਆਪ ਨੂੰ ਕਰਾਂ, ਰੱਬ ਮਿਹਰ ਕਰੇ ਇਸ ਫੁਰਨੇ ਤੋਂ ਬਚਾਏ, ਜਿਹੜਾ ਬੰਦਾ ਲਾਲਚੀ ਹੋ ਜਾਏ ਨਾ, ਉਹਦੇ ਸਾਹਮਣੇ ਧਰਮ, ਕਰਮ, ਇਸ਼ਟ, ਦੈਵੀ ਗੁਣ ਕੁਛ ਵੀ ਨਹੀਂ, ਨਾ ਮਿੱਤਰੰਗ।
ਨਚ ਮਿੱਤਰੰਗ ਨਚ ਇਸ਼ਟੰਗ ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਆ। ਜਿਹੜਾ ਬੰਦਾ ਸੱਚੀ ਮੁੱਚੀ ਲਾਲਚੀ ਹੋ ਜਾਵੇ, ਉਹਦੇ ਸਾਹਮਣੇ ਇਸ਼ਟ ਵੀ ਕੁਝ ਨਹੀਂ, ਮਾਂ ਵੀ ਕੁਝ ਨਹੀਂ, ਪਿਓ ਵੀ ਕੁਝ ਨਹੀਂ, ਕੁਝ ਵੀ ਨਹੀਂ। ਇਹਨੇ ਰਾਤ ਦੇਖਦਾ ਰਿਹਾ, ਆਪਣੇ ਘਰ ਰੱਖਿਆ, ਪਰ ਨਜ਼ਰ ਇਹਦੀ ਉਸ ਖੁਰਜੀ ਤੇ ਸੀ, ਖਜ਼ਾਨੇ ਤੇ ਸੀ। ਉਹ ਦੂਨਾ ਸਿੰਘ ਅਡੂਰੀਆ ਕਹਿੰਦਾ, ਇਹਨੇ ਰਾਤ ਨੂੰ ਛਕਾਇਆ ਕਿ ਜੀ ਮਸਰੀ ਦੀ ਦਾਲ ਤੇ ਲੇਹਰ ਦੀ ਰੋਟੀ ਬਣਾਈ। ਇਹ ਛੋਟੇ ਛੋਟੇ ਦਾਣੇ ਹੁੰਦੇ, ਪਰ ਬੜਾ ਕਸੌਲਾ ਕੌੜਾ ਹੁੰਦਾ ਜੀ ਇਹ। ਜਦੋਂ ਅੱਗੇ ਰੱਖੀ, ਸਾਹਿਬਜ਼ਾਦਾ ਕਦੀ ਇਹੋ ਜਿਹੀ ਖਾਧੀ ਸੀ ਜੀ? ਸੁੱਕੀ ਜੀ ਕੌੜੀ ਰੋਟੀ, ਬੇਈਮਾਨ ਸੀ। ਉਂਝ ਗਿਆਨੀ ਠਾਕੁਰ ਸਿੰਘ ਸ਼ਹੀਦ ਬਿਲਾਸ ਵਿੱਚ ਇਹਦੀ ਮਾਂ ਦਾ ਨਾਮ ਦਿੰਦੇ ਨੇ ਸੋਭੀ। ਸਾਰੇ ਉੱਥੋਂ ਹੀ ਨਾਂ ਫਿਰ ਚੁੱਕਦੇ ਆ ਵੀ ਇਹਦੀ ਮਾਂ ਦਾ ਨਾਮ ਕੀ ਸੀ। ਗਿਆਨੀ ਠਾਕੁਰ ਸਿੰਘ ਕਹਿੰਦੇ ਨੇ ਉਹ ਸੋਭੀ ਇਹਦੀ ਮਾਂ ਸੀ। ਮਾਂ ਨੂੰ ਕਹਿੰਦਾ ਹੈ ਕਿ ਅੱਜ ਮੌਕਾ ਬੜਾ ਵਧੀਆ ਮਿਲਿਆ, ਖਾਣੇ 'ਚ ਜ਼ਹਿਰ ਪਾ ਕੇ ਇਹਨਾਂ ਨੂੰ ਮਾਰ ਦਈਏ, ਸਭ ਕੁਝ ਸਾਡਾ ਹੋ ਜਾਏਗਾ। ਉੱਥੇ ਉਹਨੇ ਕਿਹਾ ਵੀ ਝੱਲਿਆ, ਇਹ ਕੰਮ ਨਾ ਕਰ। ਪਰ ਕਿਹਾ ਜਾਂਦਾ ਉਹ ਪ੍ਰਸ਼ਾਦਾ ਨਹੀਂ ਛਕਿਆ। ਤੇ ਮਾਤਾ ਜੀ ਕਹਿੰਦੇ ਨੇ ਇਹ ਤਾਂ ਕਦੇ ਸਾਡੇ ਕਿਸੇ ਘਰ ਖਾਧਾ ਹੀ ਨਹੀਂ, ਤੇਰੇ ਘਰ ਅੰਨ ਪਾਣੀ ਨਹੀਂ, ਬੇਈਮਾਨ ਸੀ ਨਾ। ਕਹਿੰਦਾ ਜੇ ਕੁਝ ਖਾਣਾ ਤੇ ਦੇ ਦਿਓ ਪੈਸੇ। ਮਾਤਾ ਜੀ ਕਹਿੰਦੇ ਪੈਸੇ ਦਿੱਤੇ, ਪਤਾਸੇ ਲੈ ਕੇ ਆਇਆ। ਕਿਹਾ ਜਾਂਦਾ ਸਾਹਿਬਜ਼ਾਦਿਆਂ ਨੂੰ ਉਸ ਰਾਤ ਪਤਾਸੇ ਖਾਧੇ ਆ। ਮੈਂ ਸਰੋਤ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ। ਪਤਾਸੇ ਖਾਧੇ ਆ। ਬੇਈਮਾਨ ਬੰਦਾ ਸਾਰੀ ਰਾਤ ਜਾਗਦਾ ਰਿਹਾ। ਮਾਤਾ ਜੀ ਦੋਨਾਂ ਲਾਲਾਂ ਨੂੰ ਲੈ ਕੇ ਜਿਵੇਂ ਇੱਥੇ ਸਾਂਝੀ ਮਾਂ ਰਹੀ ਇਸ ਤਰ੍ਹਾਂ, ਬੁਰਜ ਵਿੱਚ ਵੀ ਇਸ ਤਰ੍ਹਾਂ, ਗੰਗੂ ਦੇ ਘਰ ਵਿੱਚ ਵੀ ਇਸ ਤਰ੍ਹਾਂ, ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਵੀ ਇਸ ਤਰ੍ਹਾਂ, ਤੇ ਚੇਤੇ ਰੱਖੋ ਮਰਮਨ ਮਰੁੰਡੇ ਵੀ ਇਸ ਤਰ੍ਹਾਂ। ਇੱਕ ਨੂੰ ਸੱਜੇ ਪਾਸੇ, ਖੱਬੇ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ, ਸੱਜੇ ਪਾਸੇ ਬਾਬਾ ਫਤਿਹ ਸਿੰਘ ਜੀ। ਜਿੱਥੇ ਵੀ ਮਾਤਾ ਜੀ ਟਿਕੇ ਆ, ਦੋਨਾਂ ਲਾਲਾਂ ਨੂੰ ਇਸ ਤਰ੍ਹਾਂ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਹੈ। ਜਦੋਂ ਰਾਤ ਪਈ ਸੌਣ ਲੱਗੇ ਤੇ ਗੱਲਾਂ ਚੱਲ ਪਈਆਂ ਨਾ, ਤੇ ਬੜੇ ਸੋਹਣੇ ਅੱਲਾ ਯਾਰ ਖਾਂ ਜੋਗੀ ਦੇ ਸ਼ਬਦ ਨੇ, ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, दादी से बोले अपने सिपाही किधर गए, दरिया पे हमको छोड़ के राही किधर गए, अब्बा भगा के लश्कर शाही किधर गए, तड़फा के हाय सूरते माही किधर गए, भाई भी हमको भूल गए शौक के जंग में, अपना ख्याल तक नहीं ज़ौके तुफंग में। ਹੈ ਉਹਦਾ ਖਿਆਲ। ਮਾਂ ਨੂੰ ਪੁੱਛਦੇ ਨੇ ਪਿਤਾ ਜੀ ਕਿੱਥੇ ਆ? ਅਸਾਂ ਵੇਖਿਆ ਦਰਿਆ ਤੇ ਲੜਾਈ ਹੋਈ ਹੈ, ਪਿਤਾ ਜੀ ਨੇ ਦੁਸ਼ਮਣਾਂ ਨੂੰ ਭਾਜੜਾਂ ਪਾ ਦਿੱਤੀਆਂ। ਬਾਬਾ ਜ਼ੋਰਾਵਰ ਸਿੰਘ ਕਹਿੰਦੇ ਦਾਦੀ ਵੱਡੇ ਵੀਰ ਵੀ ਸਾਨੂੰ ਭੁੱਲ ਗਏ, ਇੰਨਾ ਜੰਗ ਕਰਨ ਦਾ ਸ਼ੌਂਕ, ਇੰਨਾ ਧਰਮ ਯੁੱਧ ਦਾ ਚਾਅ।
ਤੇ ਜਦੋਂ ਆਪਸ 'ਚ ਗੱਲਾਂ ਕਰਦੇ ਨੇ, ਫਿਰ ਆਪਸ 'ਚ ਹੀ ਕਹਿਣ ਲੱਗ ਪਏ। ਮਾਤਾ ਜੀ ਕੁਝ ਨਹੀਂ ਬੋਲੇ, ਵਿੱਚ ਬੈਠੇ ਗੱਲਾਂ ਸੁਣਦੇ ਨੇ। ਕਹਿੰਦੇ ਜਬ ਰਣ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਗਲੇ ਲਗਾ ਕੇ ਹਮਕੋ ਉਹ ਕਹੇਂਗੇ ਬਾਰ ਬਾਰ ਮੰਨ ਜਾਓ, ਲੇਕਿਨ ਹਮ ਨਹੀਂ ਮਾਨੇਂਗੇ ਜ਼ੇਨਹਾਰ। ਸਾਨੂੰ ਬੁਲਾਣਗੇ, ਗਲੇ ਨਾਲ ਲਾਣਗੇ, ਪਰ ਫਿਰ ਕਹਿੰਦੇ ਜੇ ਪਿਤਾ ਜੀ ਚੁੱਕਿਆ, ਭਰਾਵਾਂ ਨੇ ਚੁੱਕਿਆ, ਮਾਤਾਵਾਂ ਨੇ ਚੁੱਕਿਆ, ਬਾਬਾ ਫਤਿਹ ਸਿੰਘ ਕਹਿੰਦੇ ਹਾਂ ਮੰਨ ਜਾਵਾਂਗੇ। ਇਕਰਾਰ ਲੈਂਗੇ ਸਭ ਸੇ ਬੁਲਾਨਾ ਨਾ ਫਿਰ ਕਭੀ, ਬਾਰੇ ਦਿਗਰ ਵਿਛੜ ਕੇ ਸਤਾਨਾ ਨਾ ਫਿਰ ਕਭੀ, ਹਮਕੋ ਇਕੇਲੇ ਛੋੜ ਕੇ ਜਾਣਾ ਨਾ ਫਿਰ ਕਭੀ। ਦੇਖੋ ਕੈਸੇ ਉਹਨੇ ਸ਼ਬਦ ਪੁਣੇ, ਸਾਨੂੰ ਕਦੀ ਛੱਡ ਕੇ ਨਾ ਜਾਇਓ। ਮਾਤਾ ਜੀ ਨੇ ਸੁਣਿਆ, ਕਹਿੰਦੀ ਪੁੱਤ ਰਾਤ ਬਹੁਤ ਗਈ, ਆਓ ਸੋਹਿਲਾ ਸਾਹਿਬ ਦਾ ਪਾਠ ਕਰੀਏ ਤੇ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਨੀਂਦ ਪੂਰੀ ਕਰ ਲਓ। ਇਹ ਨੀਂਦ ਸੀ ਜੀ ਗੰਗੂ ਦੇ ਘਰ ਦੀ। ਗੰਗੂ ਰਾਤ ਨੂੰ ਤੁਹਾਨੂੰ ਪਤਾ ਹੈ ਬੇਈਮਾਨੀ ਕੀਤੀ, ਉਹ ਖੁਰਜੀ ਚੁੱਕ ਕੇ ਬਾਹਰ ਚੋਹ ਵਿੱਚ ਦੱਬ ਕੇ ਆਇਆ ਸੀ, ਘਰ ਨਹੀਂ, ਉਹ ਸਾਰਾ ਰੁੜ ਰੁੜ ਗਿਆ ਸੀ, ਲੈ ਕੇ ਆ ਗਿਆ। ਸਵੇਰੇ ਦਿਨ ਚੜਿਆ, ਮਾਤਾ ਜੀ ਨੇ ਦੇਖਿਆ ਇੱਥੇ ਇਸ਼ਨਾਨ ਕੀਤਾ ਜੀ। ਇਤਿਹਾਸ ਕਹਿੰਦਾ ਇਸ਼ਨਾਨ ਵੀ ਕੀਤਾ, ਬਸਤਰ ਵੀ ਬਦਲੇ, ਜਿਹੜੇ ਬਸਤਰ ਸਨ ਇਹ ਬਦਲੇ। ਤੇ ਮਾਤਾ ਜੀ ਪੁੱਛਦੇ ਆ ਪੈਸਿਆਂ ਵਾਲੀ ਉਹ ਥੈਲੀ, ਉਹ ਖੁਰਜੀ। ਕਹਿੰਦਾ ਜੀ ਅਸੀਂ ਚੋਰ ਹਾਂ। ਯਾਦ ਰੱਖਿਓ, ਚੋਰ ਬੰਦਾ ਕਦੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਅਸੀਂ ਚੋਰ ਹਾਂ। ਮਾਤਾ ਜੀ ਕਹਿੰਦੇ ਤੈਨੂੰ ਚੋਰ ਥੋੜਾ ਕਿਹਾ, ਮੈਂ ਤਾਂ ਪੁੱਤਰੇ ਹੀ ਪੁੱਛਿਆ ਵੀ ਤੂੰ ਸਾਂਭ ਲਈ ਏ। ਕਹਿੰਦਾ ਨਾਲੇ ਤੁਹਾਨੂੰ ਘਰ ਰੱਖਿਆ, ਰੋਟੀ ਖਵਾਈ, ਉਹ ਸ਼ਬਦ ਖਵਾਇਆ ਤੇ ਕਿਉਂ ਨੇ, ਮੈਂ ਮੁਸੀਬਤ ਗਲੇ 'ਚ ਪਾ ਲਈ, ਤੁਹਾਨੂੰ ਘਰ ਕਾਹਦਾ ਲਿਆਂਦਾ, ਇਹ ਅਹਿਸਾਨ। ਵੇਖੋ ਲੋਕੋ, ਗਲੀ 'ਚ ਖਲੋ ਗਿਆ, ਵੇਖੋ ਲੋਕੋ ਗੁਰੂ ਦੀ ਮਾਂ ਤੇ ਪੁੱਤਰਾਂ ਨੂੰ ਮੈਂ ਲਿਆਂਦਾ, ਆ ਮੈਨੂੰ ਦਿੰਦੇ ਪਏ ਨੇ ਸਿਲਾ, ਰਾਤ ਬਿਸਤਰੇ ਦਿੱਤੇ, ਰਾਤ ਰਹਿਣ ਨੂੰ ਥਾਂ ਦਿੱਤੀ, ਮੈਨੂੰ ਚੋਰ ਕਹਿੰਦੇ ਪਿਆ। ਮਾਤਾ ਜੀ ਤੇ ਦੋਨੋਂ ਲਾਲ ਮੰਜੀ ਤੇ ਬੈਠੇ ਅੰਦਰ ਦੇਖਦੇ ਪਏ ਆ। ਇਹ ਵਿਹੜੇ 'ਚ ਬਾਹਰ ਨੱਚ ਰਿਹਾ ਸੀ। ਪਿੰਡ ਦਾ ਚੌਧਰੀ ਆ ਗਿਆ, ਉੱਥੇ ਬੰਦਾ ਬਿਠਾ ਦਿੱਤਾ। ਇਹ ਫਿਰ ਜਾਨੀ ਖਾਂ ਤੇ ਮਾਨੀ ਖਾਂ ਕੋਲ ਗਿਆ। ਇਹ ਮੋਰਿੰਡੇ ਪਹੁੰਚਦਾ। ਇਹਨੇ ਜਾ ਕੇ ਕਿਹਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਂ ਮੇਰੇ ਕੋਲ ਨੇ ਪਿਆਰਿਓ, ਉਹ ਆਉਂਦੇ ਆ, ਚਲੋ ਅਸੀਂ ਤਾਂ ਸੁਣਾਉਣ ਵਾਲੇ ਸੁਣਾਉਂਦੇ ਆ। ਕਹਿੰਦੇ ਨੇ ਉਹਨਾਂ ਨੇ ਲਾਲਾਂ ਨੂੰ ਛੋਟੀਆਂ ਕੜੀਆਂ ਲਾ ਦਿੱਤੀਆਂ ਸਨ, ਕੜੀਆਂ ਲਾ ਦਿੱਤੀਆਂ, ਪੈਰਾਂ 'ਚ ਬੇੜੀਆਂ ਪਾ ਦਿੱਤੀਆਂ। ਜਦੋਂ ਤੁਰਨ ਲੱਗੇ ਤੇ ਮਾਤਾ ਜੀ ਨੇ ਇੱਕੋ ਗੱਲ ਕਹੀ, ਗੰਗੂ ਜਿਸ ਪੈਸੇ ਦੀ ਖਾਤਰ ਤੂੰ ਬੇਈਮਾਨੀ ਕੀਤੀ ਹੈ, ਚੇਤੇ ਰੱਖੀ ਦੋ ਜਹਾਨਾਂ 'ਚ ਤੈਨੂੰ ਢੋਈ ਨਹੀਂ ਮਿਲਣੀ।
ਜਾਨੀ ਖਾਂ ਮਾਨੀ ਖਾਂ ਨੇ ਵੇਖ ਲਿਆ ਵੀ ਪੈਸੇ ਦੀ ਗੜਬੜ ਹੈ, ਹਕੂਮਤ ਹੈ ਨਾ। ਲੈ ਕੇ ਮੋਰਿੰਡੇ ਆਏ, ਗੰਗੂ ਨਾਲ ਤੱਕ ਆਇਆ। ਇੱਥੇ ਫਿਰ ਇੱਕ ਸਰੋਤ ਕਹਿੰਦਾ ਜਿਹਨੂੰ ਸੌ ਰੁਪਈਆ ਮਿਲਿਆ, ਗੰਗੂ ਨੂੰ ਸੌ ਰੁਪਈਆ ਦਿੱਤਾ। ਸੌ ਰੁਪਈਆ ਬੜੀ ਅਹਿਮੀਅਤ ਰੱਖਦਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ। ਗਿਆਨੀ ਠਾਕੁਰ ਸਿੰਘ ਲਿਖਦੇ ਆ ਸ਼ਹੀਦ ਬਿਲਾਚ, ਕਹਿੰਦੇ ਗੰਗੂ ਨੇ ਕਿਹਾ ਐਡਾ ਵੱਡਾ ਕੰਮ ਕੀਤਾ ਤੁਸੀਂ, ਇੰਨੇ ਮਹੀਨੇ ਘੇਰਾ ਪਾਈ ਰੱਖਿਆ, ਨਾ ਪੁੱਤਰ ਹੱਥ ਆਏ, ਨਾ ਗੁਰੂ ਹੱਥ ਆਇਆ, ਨਾ ਕੋਈ ਸਿੱਖ ਹੱਥ ਆਇਆ। ਤੁਸੀਂ ਮੇਰੀ ਵੇਖੋ ਵਫਾਦਾਰੀ, ਮੈਂ ਦੋਨੋਂ ਪੁੱਤਰ ਤੇ ਮਾਂ ਤੁਹਾਨੂੰ ਕਾਬੂ ਕਰਾ ਦਿੱਤੇ। ਸੌ ਰੁਪਈਆ ਫਿਰ ਕਹਿੰਦੇ ਦੋ ਸੌ ਰੁਪਈਆ ਇਹਨੂੰ ਦਿੱਤਾ। ਗੰਗੂ ਲੈ ਕੇ ਵਾਪਸ ਆ ਗਿਆ। ਮੋਰਿੰਡੇ ਦੀ ਕੋਤਵਾਲੀ ਵਿੱਚ ਮਾਤਾ ਜੀ ਰਾਤ ਲਾਲਾਂ ਨੂੰ ਲੈ ਕੇ ਬੈਠੇ ਰਹੇ, ਛਕਣ ਨੂੰ ਕੁਝ ਨਹੀਂ ਦਿੱਤਾ ਗਿਆ। ਮੈਂ ਬੇਨਤੀ ਕਰਾਂ ਉਸ ਤੋਂ ਅਗਲਾ ਪੜਾਅ, ਚਲੋ ਤਰੀਕਾ ਨਹੀਂ ਮੈਂ ਗਿਣਦਾ ਪਿਆ, ਸਰਹੰਦ ਲੈ ਕੇ ਆਉਂਦੇ ਆ ਲਾਲ। ਜਦੋਂ ਆਉਂਦੇ ਆ ਲੋਕ ਵੇਖਦੇ ਆ ਜੀ, ਗੱਡੇ ਤੇ ਬਿਠਾ ਕੇ ਲਿਆਇਆ ਜਾਂਦਾ ਤੇ ਇੱਥੇ ਸਰਹੰਦ ਪਿੱਪਲ ਸੀ, ਪਹਿਲਾਂ ਪਿੱਪਲ ਦੇ ਥੱਲੇ ਬਿਠਾਇਆ ਜਾਂਦਾ। ਰੇ ਸੀਤ ਬਹੁਤ ਪੈ ਰਹੀ ਸੀ, ਬਹੁਤ ਠੰਡ ਸੀ ਉਧਰ, ਬੂੰਦਾ ਬਾਂਦੀ ਮੀਂਹ ਪੈ ਰਿਹਾ, ਪਿੱਪਲ ਦੇ ਥੱਲੇ ਬਿਠਾਇਆ ਜਾਂਦਾ ਹੈ, ਸਾਰਾ ਹਜੂਮ ਇਕੱਠਾ ਹੋ ਜਾਂਦਾ ਹੈ। ਤੁਸੀਂ ਕੌਣ ਹੋ, ਕੀ ਨਾਂ ਤੁਹਾਡਾ? ਅੱਗੋਂ ਸਾਹਿਬਜ਼ਾਦੇ ਦੱਸਦੇ ਆਪਣਾ ਨਾਮ। ਤੁਸੀਂ ਯਾਦ ਰੱਖੋ ਗੁਰਮੁਖੋ, ਇਹਨੂੰ ਕਦੀ ਮਹਿਸੂਸ ਕਰਕੇ ਵੇਖੋ, ਜਿਨ੍ਹਾਂ ਨੂੰ ਹਜ਼ਾਰਾਂ ਸਿੱਖ ਆਪਣੇ ਅੱਖਾਂ ਦੀਆਂ ਪਲਕਾਂ ਤੇ ਬਿਠਾਉਂਦੇ ਹੋਣ, ਅੱਜ ਉਹਨਾਂ ਦੇ ਚਾਰ ਚਫੇਰੇ ਹਜ਼ਾਰਾਂ ਦਾ ਤਮਾਸ਼ਾ ਇਕੱਠਾ ਹੋਇਆ। ਪੁੱਛਦਾ ਪਿਆ ਕੌਣ ਹੋ ਤੁਸੀਂ, ਕਿਵੇਂ ਹੋ ਤੁਸੀਂ? ਉਨੀ ਦੇਰ ਨੂੰ ਸੁੱਚਾ ਨੰਦ ਹੁੰਦਾ, ਪਿੱਪਲ ਥੱਲੇ ਸੁੱਚਾ ਨੰਦ ਮਿਲਦਾ। ਮਾਤਾ ਜੀ ਉਹਦਾ ਚਿਹਰਾ ਮੋਹਰਾ ਦੇਖ ਕੇ ਕਹਿੰਦੇ ਪੁੱਤਰ ਬੱਚਿਓ ਆਪਣੇ ਲਾਲਾਂ ਨੂੰ, ਇਹ ਬੰਦਾ ਸਾਡੀ ਹਮਾਇਤ ਕਰਨ ਵਾਲਾ ਲੱਗਦਾ ਹੈ। ਪਿਆਰਿਓ ਨਹੀਂ, ਉਹ ਜ਼ਹਿਰ ਦਾ ਭਰਿਆ ਹੋਇਆ ਹੈ। ਵਜ਼ੀਰ ਖਾਨ ਨੂੰ ਦੱਸਿਆ ਜਾਂਦਾ ਹੈ, ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਤੇ ਮਾਂ ਨੂੰ ਉਸ ਬੁਰਜ ਤੇ ਰੱਖੋ ਜਿਸ ਬੁਰਜ ਜੇਠ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਹੈ, ਕਿਉਂਕਿ ਇਹਦੇ ਚਾਰ ਚੁਫੇਰੇ ਪਾਣੀ ਸੀ ਨਾ ਜੀ, ਜਾਂ ਇੱਕ ਹੰਸਲਾ ਨਦੀ ਨਿਕਲਦੀ ਸੀ, ਪਤਾ ਹੋਣਾ ਤੁਹਾਨੂੰ ਸਰਹੰਦ ਵਾਲਿਆਂ ਨੂੰ, ਤੇ ਇਹ ਖੁੱਲਾ ਸੀ ਉੱਤੋਂ, ਇਹਨੂੰ ਠੰਡਾ ਬੁਰਜ ਤਾਂ ਹੀ ਕਹਿੰਦੇ ਸਨ। ਜਿਵੇਂ ਏਸੀ ਚੱਲਦਾ ਇਸ ਤਰ੍ਹਾਂ ਸੀ ਗਰਮੀਆਂ 'ਚ, ਕਿਉਂਕਿ ਪਾਣੀ ਨੂੰ ਹਵਾ ਜਿਹੜੀ ਏ ਸਪਰਸ਼ ਕਰਕੇ ਹੁੰਦੀ ਹਵਾ। ਠੰਡੇ ਬੁਰਜ 'ਚ ਰੱਖਿਆ ਗਿਆ, ਕੋਈ ਬਿਸਤਰਾ ਨਹੀਂ ਦਿੱਤਾ, ਕੋਈ ਖਾਣ ਪਾਣ ਨੂੰ ਕੁਛ ਨਹੀਂ ਦਿੱਤਾ ਗਿਆ। ਮੈਂ ਕੱਲ ਵੀ ਕਿਹਾ ਸੀ ਗੁਰਮੁਖੋ, ਤੁਸੀਂ ਦੇਖੋ ਇਸ ਚੀਜ਼ ਨੂੰ ਮਹਿਸੂਸ ਕਰਕੇ। ਮਹਿਸੂਸ ਕਰਨ ਦਾ ਅਰਥ ਕੇਵਲ ਭਾਵੁਕਤਾ ਨਹੀਂ, ਪਰ ਭਾਵੁਕਤਾ ਥੋੜੇ ਚਿਰ ਲਈ ਨਾ ਹੋਵੇ। ਮੈਂ ਉਸ ਦਿਨ ਵੀ ਕਿਹਾ ਸੀ, ਇੱਕ ਭਾਵੁਕਤਾ ਹੈ ਨਦੀ ਦੇ ਧੜ ਦੇ ਪਾਣੀ ਵਰਗੀ, ਆਉਂਦੀ ਏ ਤੇ ਕੰਮ ਖਤਮ। ਅਸੀਂ ਅੱਖਾਂ 'ਚ ਭਰ ਲੈਂਦੇ ਹਾਂ, ਬੋਲਣ ਵਾਲੇ ਵੀ ਪਾਣੀ, ਸੁਣਨ ਵਾਲੇ ਵੀ। ਨਹੀਂ ਪਿਆਰਿਓ, ਉਹ ਪਾਣੀ ਸੀਨੇ ਨੂੰ ਜ਼ਰੂਰ ਪਿਘਲਾਏ।